ਜਿੱਥੇ ਤੁਸੀਂ ਨੇ ਦਰਿਆ ਨੇ ਆਪਣਾ ਪੂਰਾ ਜ਼ੋਰ ਲਾਇਆ ਹੋਇਆ ਸੀ, ਉੱਥੇ khalsa aid ਵਾਲਿਆਂ ਨੇ ਵੀ ਆਪਣੀ ਤਨਦੇਹੀ ਦੇ ਨਾਲ, ਸੰਗਤ ਦੇ ਸਹਿਯੋਗ ਦੇ ਨਾਲ ਇਸ ਦਰਿਆ ਦੀ ਪੁੱਟੀ ਹੋਈ ਰੇਤ ਨੂੰ ਚੁੱਕ ਕੇ ਫਿਰ ਇੱਕ ਥਾਂ ਤੇ ਇਕੱਠੇ ਕਰਕੇ ਤੇ ਜ਼ਮੀਨ ਨੂੰ ਪੱਧਰਾ ਕਰ ਰਹੇ ਨੇ। ਇਹ ਸੰਗਤ ਦਾ ਸਹਿਯੋਗ ਹੈ, ਸੰਗਤ ਪੈਸੇ ਘੱਲਦੀ ਹੈ ਤੇ ਮਹਾਰਾਜ ਦੀ ਕਿਰਪਾ ਦੇ ਨਾਲ ਏਡੇ ਏਡੇ ਵੱਡੇ ਟਰੈਕਟਰ ਚੱਲ ਰਹੇ ਨੇ, ਤੁਸੀਂ ਵੇਖ ਰਹੇ ਹੋ। ਅਸੀਂ ਸਿੱਖ ਕੌਮ ਦੇ ਵਿੱਚੋਂ ਆ ਤੇ ਸਿੱਖ ਕੌਮ ਪਹਾੜਾਂ ਦੇ ਨਾਲ ਵੀ ਮੱਥਾ ਲਾਉਂਦੀ ਹੈ, ਦਰਿਆਵਾਂ ਦੇ ਨਾਲ ਵੀ ਮੱਥਾ ਲਾਉਂਦੀ ਹੈ ਤੇ ਵੱਡੇ ਤੋਂ ਵੱਡਾ ਦੁਸ਼ਮਣ ਵੀ ਆਵੇ, ਉਹਦੇ ਨਾਲ ਵੀ ਮੱਥਾ ਲਾਉਂਦੀ ਹੈ। ਇਸ ਵੇਲੇ ਸਮਝੋ ਭਈ ਸਾਡਾ ਦੁਸ਼ਮਣ ਦਰਿਆ ਬਣਿਆ ਪਿਆ। ਮੈਂ ਹੋਰ ਸੰਗਤਾਂ ਨੂੰ ਵੀ ਬੇਨਤੀ ਕਰਦਾ ਭਈ ਜਿਹੜੇ ਆਪਣੇ ਟਰੈਕਟਰ ਲਿਆ ਸਕਦੇ ਨੇ ਜਾਂ ਡੀਜ਼ਲ ਦੀ ਸੇਵਾ ਕਰ ਸਕਦੇ ਨੇ, khalsa aid ਵਾਲਿਆਂ ਦੇ ਨਾਲ ਸੰਪਰਕ ਕਰਕੇ ਤੇ ਇਹਨਾਂ ਦੇ ਨਾਲ ਗੁਰੂ ਪਾਤਸ਼ਾਹ ਜੀ ਦੀ ਕਿਰਪਾ ਦੇ ਨਾਲ ਇਹ ਜਿਹੜੀਆਂ ਪੈਲੀਆਂ ਫਿਰ ਪੱਧਰੀਆਂ ਕਰਕੇ ਮੇਰੇ ਵੀਰ ਕਿਸਾਨ ਜਿਹੜੇ ਨੇ ਆਪਣੀ ਪੈਲੀ ਬੀਜਣ ਜੋਗੇ ਹੋ ਜਾਣ।